ਸੁਜਾਨਪੁਰ ਦੇ ਪਿੰਡ ਰਾਣੀਪੁਰ ਦੇ ਕਿਸਾਨ ਵੱਲੋਂ ਸ਼ੁਰੂ ਕੀਤਾ ਗਿਆ ਵੱਖਰਾ ਉਪਰਾਲਾ। ਜ਼ਿਲਾ ਪਠਾਨਕੋਟ ਦੇ ਪਿੰਡ ਰਾਣੀਪੁਰ ਵਿੱਚ ਕਿਸਾਨ ਵੱਲੋਂ ਤੂੜੀ ਦੀ ਪੈਕਿੰਗ ਕਰਨ ਵਾਲੀ ਲਗਾਈ ਗਈ ਮਸ਼ੀਨ। ਪਠਾਨਕੋਟ ਜ਼ਿਲ੍ਹੇ ਤੋਂ ਪਹਿਲਾਂ ਇੱਕ ਮਸ਼ੀਨ ਜ਼ਿਲ੍ਹਾ ਬਠਿੰਡੇ ਦੇ ਵਿੱਚ ਆਈ ਸੀ। ਇਸ ਨਾਲ ਚਾਲੀ ਕਿਲੋ ਤੂੜੀ ਦੀ ਪੈਕਿੰਗ ਹੁੰਦੀ ਹੈ ਅਤੇ ਕਿਸਾਨਾਂ ਵੱਲੋਂ ਦੱਸਿਆ ਗਿਆ ਕਿ ਇਸ ਮਸ਼ੀਨ ਦੇ ਰਾਹੀਂ ਤੂੜੀ ਦੇ ਵਿੱਚੋਂ ਮਿੱਟੀ ਘੱਟਾ ਪੂਰਾ ਖਤਮ ਹੋ ਜਾਂਦਾ ਹੈ ਅਤੇ ਕਿਸਾਨਾਂ ਨੇ ਦੱਸਿਆ ਕਿ ਇਹ ਮਸ਼ੀਨ ਅਸੀਂ ਆਪਣੇ ਘਰ ਦੇ ਵਿੱਚ ਜਿੱਥੇ ਮਰਜ਼ੀ ਰੱਖ ਲਈਏ ਤੇ ਜਗ੍ਹਾ ਵੀ ਬਹੁਤ ਘੱਟ ਮਿਲਦੀ ਹੈ। ਆਓ ਜਾਣਦੇ ਹਾਂ ਕੀ ਕਹਿਣਾ ਹੈ ਕਿਸਾਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦੀਪ ਸਿੰਘ ਹੈ। ਆਪਾਂ ਤੂੜੀ ਦਾ ਕੰਮ ਸਟਾਰਟ ਕੀਤਾ ਹੈਗਾ। ਆਪਾਂ ਮਸ਼ੀਨ ਲੈ ਕੇ ਆਏ ਹਾਂ ਜਿਹੜੀ ਤੂੜੀ ਨੂੰ ਬੋਰਿਆਂ ਵਿੱਚ ਪੈਕ ਕਰਦੀ ਹੈ। ਬੋਰੇ ਦੀ ਲੰਬਾਈ ਬੱਤੀ ਤੋਂ ਅਠਤਾਲੀ ਇੰਚ ਹੈ, ਜਿਹਦੇ ਵਿੱਚ ਪੈਂਤੀ ਤੋਂ ਚਾਲੀ ਕਿਲੋ ਤੂੜੀ ਤਕਰੀਬਨ ਆਉਂਦੀ ਹੈ। ਤੇ ਪਹਿਲਾਂ ਵੀ ਆਪਾਂ ਚਾਰ ਪੰਜ ਸਾਲ ਤੋਂ ਖੁੱਲ੍ਹੀ ਤੂੜੀ ਦਾ ਕੰਮ ਕਰਦੇ ਸੀ, ਜਿਹਦੇ ਵਿੱਚ ਕਸਟਮਰ ਨੂੰ ਦਿੱਕਤ ਆਉਂਦੀ ਸੀ ਸਪੇਸ ਦੀ। ਤੇ ਉਸ ਦਿੱਕਤ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਹੁਣ ਪੈਕਿੰਗ ਦਾ ਕੰਮ ਸ਼ੁਰੂ ਕੀਤਾ। ਤੇ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਆਪਣਾ ਵੱਧ ਤੋਂ ਵੱਧ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਆਲ ਸਿੰਘ ਹੈ ਤੇ ਸਾਡੇ ਚਾਚਾ ਦਾ ਮੁੰਡਾ ਗੁਰਦੀਪ ਸਿੰਘ ਬੱਲੂ ਹੈ। ਇਹਨੇ ਨਵਾਂ ਕੰਮ ਤੂੜੀ ਦਾ ਖੋਲ੍ਹਿਆ ਹੈ ਜੁਗਿਆਲ road, near Ranipur, near biscuit factory ਦੇ ਲਾਗੇ ਮੇਨ ਰੋਡ ਤੇ ਆਪਾਂ ਤੂੜੀ ਦਾ ਕੰਮ ਕਰਦੇ ਹਾਂ। ਨਵੀਂ ਮਸ਼ੀਨ ਆਪਾਂ ਲੈ ਕੇ ਆਏ ਹਾਂ ਤੇ ਤੂੜੀ ਦਾ ਜਿਹੜੀ ਪੈਕਿੰਗ ਹੁੰਦੀ ਹੈ ਪੈਂਤੀ ਤੋਂ ਚਾਲੀ ਕਿਲੋ ਹੁੰਦੀ ਹੈ। ਤੇ ਜਿਹੜੀ ਸਾਡੀ ਮਸ਼ੀਨ ਹੈ, ਜਿਹੜੀ ਮਿੱਟੀ ਹੈ ਬਿਲਕੁਲ ਬਾਹਰ ਕੱਢ ਦਿੰਦੀ ਹੈ। ਬਹੁਤ ਹੀ ਵਧੀਆ ਤੂੜੀ ਹੈ। ਡੇਅਰੀ ਫਾਰਮ ਤੇ ਹੋਰ ਵੀ ਜਿੱਦਾਂ ਤੁਸੀਂ ਆਪਣੇ ਘਰ ਦੇ ਵਿੱਚ ਵੀ ਇਹਨੂੰ ਰੱਖ ਸਕਦੇ ਹੋ, ਬਹੁਤ ਹੀ ਘੱਟ ਜਗ੍ਹਾ ਮੱਲਦੀ ਹੈ। ਮੈਂ ਪਠਾਨਕੋਟ ਦੇ ਲੋਕਾਂ ਨੂੰ ਜਾਂ ਸੁਜਾਨਪੁਰ ਦੇ ਜੁਗਿਆਲ ਦੇ ਲੋਕਾਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਨਵਾਂ ਕੰਮ ਖੋਲ੍ਹਿਆ ਹੈ। ਵੀਰ ਭਰਾਵਾਂ ਨੂੰ ਮੇਰੀ ਰਿਕੁਐਸਟ ਹੈ ਕਿ ਸਾਡੀ ਤੂੜੀ ਵਰਤ ਕੇ ਦੇਖੋ, ਡੰਗਰਾਂ ਵਾਸਤੇ ਬਹੁਤ ਵਧੀਆ ਹੈ। ਤੇ ਮੈਂ ਇੰਨੀ ਕੁ ਬੇਨਤੀ ਕਰਦਾ।